ਇਹ ਪਿੰਡ ਘੋਨੇਵਾਲ ਆ, ਜਿਹੜਾ ਬੰਨ ਟੁੱਟਾ ਆ ਜੀ ਪਿੰਡ ਘੋਨੇਵਾਲ ਦਾ। ਇਹ ਬਹੁਤ ਸੰਗਤ, ਇਲਾਕਾ ਨਿਵਾਸੀ ਸਾਰੇ ਹੀ, ਜੋ ਬਾਹਰ ਦੀ ਸੰਗਤ ਆ ਰਹੀ ਹੈ, ਸੇਵਾ ਕਰ ਰਹੀ ਆ। ਇਹ ਬੰਨ ਵੱਜ ਰਿਹਾ ਹੈ। ਇਹ ਬੰਨ ਵੱਜੇਗਾ ਤੇ ਪਿੰਡ 'ਚ ਪਾਣੀ ਨਹੀਂ ਜਾਏਗਾ। ਜੇ ਬੰਨ ਨਹੀਂ ਬੰਨਦੇ ਤੇ ਪਿੰਡ 'ਚ ਪਾਣੀ ਫੇਰ ਆ ਸਕਦਾ ਹੈ। ਇਸ ਕਰਕੇ ਕੋਈ ਪ੍ਰਸ਼ਾਸਨ ਨਹੀਂ, ਇਹ ਸੰਗਤ ਹੀ ਕਰ ਰਹੀ ਹੈ ਜੋ ਕਰ ਰਹੀ ਹੈ, ਪ੍ਰਸ਼ਾਸਨ ਨਹੀਂ ਕਰ ਰਿਹਾ। ਉਹ ਵੀਰ ਜੀ ਆ ਜਿਹੜੇ ਇੱਥੇ ਪਰਨੇ ਵਾਲੇ, ਜਿਨ੍ਹਾਂ ਦੀਆਂ ਮਸ਼ੀਨਾਂ ਨੇ, ਉਹਨਾਂ ਦੇ ਆਪਣੇ ਟਿੱਪਰ ਨੇ, ਉਹ ਸੰਗਤ ਸੇ ਉਹਨਾਂ ਨੇ ਸੇਵਾ ਇੱਥੋਂ ਦੀ ਲਈ ਹੋਈ ਹੈ। ਇਹ ਵੀ ਉਹਦਾ ਕਾਰਤੇਵਾਲ ਬਾਬੇ ਲੈ ਰਹੇ ਸੀ, ਇਹ ਵੀਰ ਜੀ ਨਾਲ ਸੇਵਾ ਲਈ ਆ। ਜ਼ੂਮ ਕਰਕੇ ਵਿਖਾਇਓ, ਮਸ਼ੀਨ ਦੇ ਪਰਲੇ ਬੰਨੇ ਆ ਵੀਰ ਜੀ ਪਰਨੇ ਵਾਲੇ, ਉਹ ਬੈਠੇ ਹੋਏ ਉੱਥੇ। ਉਹ ਆਹ ਵੇਖੋ ਉੱਥੇ ਪਰਨੇ ਵਾਲੇ ਮਸ਼ੀਨ ਦੇ ਪਰਲੇ ਬੰਨੇ। ਉਹ ਸਾਰੇ ਕੋਈ ਦੱਸ ਰਹੇ ਮਸ਼ੀਨਾਂ ਕਿੱਥੇ ਚਲਾਉਣੀਆਂ, ਕਿੱਦਾਂ ਕਰਨੀਆਂ ਆਪਾਂ। ਬਾਕੀ ਇਹ ਸਾਰੀ ਸੰਗਤ ਆ, ਆਰਮੀ ਵਾਲੇ ਵੀ ਡੇ ਨੇ।
ਮੇਰੇ ਦਿਮਾਗ 'ਚ ਇੱਥੇ ਇਹ ਗੱਲ ਚੱਲਦੀ ਪਈ ਆ ਵੀ ਜੇ ਤਾਂ ਸੰਗਤ ਤਾਂ ਸਾਰੀ ਕਰ ਰਹੀ ਆ, ਪਰ ਕਿਤੇ ਨਾ ਕਿਤੇ ਇਹ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਨੂੰ ਨਹੀਂ ਲੈਣੀ ਚਾਹੀਦੀ? ਪ੍ਰਸ਼ਾਸਨ ਨੂੰ ਨਹੀਂ ਮੂਹਰੇ ਹੋ ਕੇ ਆਉਣਾ ਚਾਹੀਦਾ ਇਸ ਚੀਜ਼ ਨੂੰ ਲੈ ਕੇ?
ਇਹ ਤੁਹਾਡੀ ਗੱਲ ਵਧੀਆ। ਤੁਹਾਨੂੰ ਪਤਾ ਪ੍ਰਸ਼ਾਸਨ ਇੰਨੀ ਹੈ ਨਹੀਂ ਜੀ, ਹੋ ਕੇ ਇੱਥੋਂ ਚੱਲ ਗਿਆ। ਪ੍ਰਸ਼ਾਸਨ ਦੀ ਇੰਨੀ ਹੈ ਨਹੀਂ, ਇੰਨੀ ਪ੍ਰਸ਼ਾਸਨ ਇਕੱਠਾ ਕਰ ਸਕਦਾ ਜਿੰਨੀ ਸੰਗਤ ਦਾ ਹੜ੍ਹ ਆਇਆ ਹੋਇਆ।
ਬਿਲਕੁਲ। ਤੇ ਜੇ
ਇਹੀ ਸੰਗਤ ਨੇ ਬਚਾਉਣ ਦਾ ਕਰਕੇ ਸਾਰਾ ਕੁਝ ਹੋ ਰਿਹਾ। ਅਸੀਂ ਤੇ ਪ੍ਰਸ਼ਾਸਨ ਗਾੜੀ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੀ ਆਹ ਸੜਕ ਹੈ ਨਾ ਵੱਜੇ, ਇਹ ਨਾ ਵੱਜੇ।
ਹੂੰ
ਜੇ ਪਿੰਡਾਂ ਨੂੰ ਬਚਾਉਣਾ, ਇਹ ਨਾ ਵੱਜੇ।
ਹੁਣ ਜੇ ਘੋਨੇਵਾਲ ਦੇ ਵਿੱਚ ਜਦੋਂ ਆਹ ਬੰਨ ਵੱਜ ਜਾਊਗਾ, ਇਹਦੀ ਫਿਰ ਇਧਰੋਂ ਜਿਹੜਾ ਰਾਵੀ ਦੀ ਕਨੈਕਟੀਵਿਟੀ ਆ ਖਤਮ ਕਿਹਦੇ ਨਾਲ ਹੋ ਜਾਊਗੀ ਇਹ?
ਖ- ਖਤਮ ਨਹੀਂ ਭਾਜੀ ਹੋ ਸਕਦੀ। ਜੇ ਆਪਾਂ ਕਹੀਏ ਖਤਮ ਕਰਨੀ, ਖਤਮ ਨਹੀਂ ਹੋ ਸਕਦੀ ਜਿੰਨਾ ਚਿਰ ਕਿ ਇੱਥੇ ਪੱਥਰ ਨਹੀਂ ਲੱਗਦਾ।
ਓਕੇ।
ਪੱਥਰ ਨਹੀਂ ਲੱਗਦਾ, ਇਹ ਉੱਚੀ ਨਹੀਂ ਹੁੰਦੀ, ਉੱਚੇ ਲੈਵਲ ਤੇ ਨਹੀਂ ਵੱਜਦੀ ਜਿੰਨਾ ਚਿਰ ਇੱਥੇ ਆ।
ਤੇ ਹੁਣ ਜਿਹੜਾ ਇਹ ਬੰਨ ਲੱਗੂਗਾ, ਇਹਦੇ ਨਾਲ ਕੀ ਫਾਇਦਾ ਹੋ ਜਾਊਗਾ ਜੀ?
ਇਹ ਬੰਨ ਲੱਗਣ ਨਾਲ ਭਾਜੀ ਇਹੀ ਹੈ, ਪਿੰਡ ਦਾ ਰਸਤਾ ਹੈ, ਰਮਦਾਸ ਤੋਂ ਆ ਰਿਹਾ ਹੈ।
ਠੀਕ ਹੈ ਜੀ।
ਇਹ ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ, ਇਹ ਆ ਕੇ ਸਿੱਧਾ ਪਾਕਿਸਤਾਨ ਬਾਰਡਰ ਨੂੰ ਜਾਂਦਾ ਹੈ।
ਓਕੇ।
ਇਹ ਜੋ ਬਾਰਡਰ ਹੈ, ਜੋ ਆਰਮੀ ਵੀਰ ਵਾਲੇ ਆ ਲੱਗੇ ਹੋਏ ਆ, ਤਾਂ ਹੀ ਉਹਨਾਂ ਦੇ ਟੈਂਕ ਗੱਡੀਆਂ ਉੱਥੇ ਆ। ਉਹ ਕੱਢਣ ਦੀ ਕੋਸ਼ਿਸ਼ ਦੇ ਵਿੱਚ ਮੇਨ ਰਸਤਾ ਇਹੀ ਆ ਮੈਪ ਦੇ ਵਿੱਚ।
ਮਤਲਬ ਹੁਣ ਇਹ ਰਸਤਾ ਬਣਾਇਆ ਜਾ ਰਿਹਾ ਇੱਕ ਕਿਸਮ ਦੇ ਨਾਲ ਵੀ ਜਿਹੜਾ ਉਧਰੋਂ ਇਹ ਸੜਕ ਪੂਰੀ ਹੋ ਸਕੇ।
ਹਾਂਜੀ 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 ਇਹ ਉਹੀ ਰਸਤਾ ਬਣਾ ਰਹੇ ਆ, ਅੱਜ ਬਣਾ ਦੇਣਗੇ, ਕਿਉਂਕਿ ਨਹੀਂ ਤਾਂ ਸਵੇਰੇ ਇਹਨਾਂ ਨੇ ਚਾਲੂ ਕਰ ਦੇਣਾ ਸੀ। ਅੱਜ ਇਹਨਾਂ ਦੇ ਇੱਕ ਡਰਾਈਵਰ ਦੀ ਡੈਥ ਹੋ ਗਈ ਹੈ ਇੱਥੇ, ਉਹਦਾ ਕਰਕੇ ਅੱਜ ਇਹ ਲੇਟ ਮਸ਼ੀਨਾਂ ਚਲਾਈਆਂ ਨੇ ਰੋਡ ਵਿੱਚ।
ਬਿਲਕੁਲ।
ਉਹ ਭਾਜੀ ਨੇ ਫੋਨ ਵਾਲੇ ਕਾਲੇ ਪਰਨੇ ਵਾਲੇ ਚਿੱਟਾ, ਉਹਨਾਂ ਦੀਆਂ ਗੱਡੀਆਂ ਨੇ ਸਾਰਾ ਕੁਝ। ਇਹ ਭਾਜੀ ਜੋ ਇੱਥੋਂ ਦੇ ਸੇਵਾ ਕਰਾ ਰਹੇ ਆ, ਨਿਭਾ ਰਹੇ ਆ, ਸਾਰਾ ਕੁਝ ਕਰ ਰਹੇ ਆ।
ਇਹ ਮਸ਼ੀਨਾਂ ਇਹਨਾਂ ਦੀਆਂ ਜੀ।
ਮਸ਼ੀਨਾਂ ਇਹਨਾਂ ਦੀਆਂ ਵਾ, ਸਾਰਾ ਮਸ਼ੀਨਾਂ ਇਹਨਾਂ ਦੀਆਂ ਆਪੋ
ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ, ਅਸੀਂ ਕਹਿੰਦੇ ਆ ਜੀ ਬਹੁਤ ਬਹੁਤ ਚੜ੍ਹਦੀ ਕਲਾ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਸੇਵਾ ਦਾ ਕੋਈ ਮੁੱਲ ਨਹੀਂ ਆ।
ਆਹ ਦੇਖ ਲਓ, ਸਵੇਰੇ ਵੱਜਾ ਨਹੀਂ ਸੀ, ਸਵੇਰੇ ਬਸ ਉੱਥੋਂ ਤੱਕ ਸੀ ਜੀ, ਉਹ ਜਿੱਥੇ ਬਾਬਾ ਜੀ ਖੜੇ ਆ ਉੱਥੋਂ ਤੱਕ ਚ ਬੰਨ ਸੀ।
ਹਾਂਜੀ।
ਸਵੇਰੇ ਆ ਗਏ ਸੀ ਸਫੈਦੇ ਚਕਾ ਕੇ, ਨਾਲ ਇਹਨਾਂ ਦੇ ਵੀਰਾਂ ਨੇ ਸਾਰਾ ਕੰਮ ਕਰਾ ਕੇ ਫਿਰ ਇੱਥੋਂ ਆ ਰਿਹਾ। ਹੋਰ ਘੰਟੇ ਦੋ ਘੰਟਿਆਂ ਤੱਕ, ਚਾਰ ਘੰਟਿਆਂ ਤੱਕ ਸੰਗਤ ਦੇ ਨਾਲ ਇਹ ਬੰਨ ਚਾਲੂ ਹੋ ਸਕਦਾ ਹੈ, ਜਿੰਨਾ ਸੰਗਤ ਦਾ ਹੈ, ਕਿਉਂਕਿ ਮੀਂਹ ਕਾਰਨ ਜਿਹੜਾ ਕੰਮ ਰੁਕ ਜਾਂਦਾ ਹੈ।
ਸਾਡੀ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤ ਇੱਥੇ ਘੋਨੇਵਾਲ ਪਿੰਡ ਦੇ ਕੋਲ ਪਹੁੰਚਣ ਦੀ ਕੋਸ਼ਿਸ਼ ਕਰੋ, ਤਾਂ ਜੋ ਛੇਤੀ ਛੇਤੀ ਬੰਨ ਲੱਗ ਸਕਣ, ਕਿਉਂਕਿ ਜਿੰਨੀ ਛੇਤੀ ਬੰਨ ਲੱਗਣਗੇ ਉਨੀ ਛੇਤੀ ਜ਼ਿੰਦਗੀ ਮੈਨੂੰ ਲੱਗਦਾ ਨਾਰਮਲ ਹੋਊਗੀ, ਸੁਖਾਲੀ ਹੋਊਗੀ। ਸੰਗਤਾਂ ਬਹੁਤ ਜ਼ੋਰ ਮਾਰ ਰਹੀਆਂ ਤੇ ਦੇਖੋ ਤੁਸੀਂ ਕਿੰਨੀ ਕਿੰਨੀ ਉਮਰ ਦੇ ਸਿਆਣੇ ਆ, ਬਜ਼ੁਰਗ ਮਾਤਾ ਦੇਖੋ ਤੁਸੀਂ, ਉਹਨਾਂ ਦੀ ਉਮਰ ਦੇਖੋ ਇੱਕ ਵਾਰੀ ਕਿੰਨੀ ਮਿਹਨਤ ਕਰ।
ਹੁਣ ਜੇ ਇਸ ਸਾਈਡ ਤੋਂ ਵੇਖੀਏ, ਨੌ ਥਾਂ ਬੰਨ ਟੁੱਟਣ ਵਾਲਾ ਹੈ।
ਨੌ ਥਾਂ ਤੋਂ ਬੰਨ ਹਜੇ ਹੋਰ ਲੱਗਣਾ।
ਉਹ ਅੜੀ ਆ ਵਾਟਰ ਲਾਈਨ ਦਿਖ ਰਹੀ ਆ, ਉਹ ਵੀ ਗਏ ਨਹੀਂ।